ਹਾਂਜੀ ਸਰ।
ਮਾਣਯੋਗ ਐਸਐਸਪੀ ਸਾਹਿਬ bathinda ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅਸੀਂ ਸਰਚ ਆਪਰੇਸ਼ਨ ਚਲਾ ਰਹੇ, ਜਿਹਦੇ ਵਿੱਚ ਅਸੀਂ ਕੈਸ਼ ਆਪਰੇਸ਼ਨ ਕਰ ਰਹੇ ਹਾਂ, ਨਾਲ ਹੀ ਜਿਹੜੇ ਹੈਗੇ ਅਸੀਂ ਸਪੈਸ਼ਲ ਨਾਕਾਬੰਦੀ ਰਾਹੀਂ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਵਿੱਚ ਹੀ ਕੱਲ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ, ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ, ਮੋਨੂ ਗੁੱਜਰ, ਜੋ ਕਿ ਅ, ਸੁਰਖਪੀਰ ਰੋਡ ਕਨਾਲ ਕਲੋਨੀ ਥਾਣੇ ਦਾ ਰਹਿਣ ਵਾਲਾ ਹੈ। ਇਹ ਕੱਲ ਜਿਹੜਾ ਸੀਗਾ ਇਹ ਭਾਗੂ ਰੋਡ ਦੇ ਉੱਪਰ, ਰਿੰਗ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ Police ਪਾਰਟੀ ਦੇ ਜਦੋਂ ਇਹਨੂੰ ਰੋਕਿਆ, ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜੈਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ, ਜਿਹਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ ਬੱਤੀ ਬੋਰ ਦੇ ਆ, ਇੱਕ ਦੇਸੀ ਪਿਸਤੌਲ ਜਿਹੜਾ ਤੀਹ ਬੋਰ ਦਾ ਹੈਗਾ। ਇਸ ਤੋਂ ਇਲਾਵਾ ਛੇ ਜਿੰਦਾ ਕਾਰ*ਤੂਸ ਬੱਤੀ ਬੋਰ ਤੇ ਪੰਜ ਜਿੰਦਾ ਕਾਰ*ਤੂਸ ਤੀਹ ਬੋਰ ਦੇ ਜਿਹੜੇ ਹੈਗੇ ਇਹਦੇ ਕੋਲ ਬਰਾਮਦ ਹੋਏ। ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਮੁਕੱਦਮਾ ਇੱਕ ਸੌ ਇਕਹੱਤਰ number under section ਪੱਚੀ ਆਰਮਜ਼ ਐਕਟ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਫਰਦਰ ਮੁਕੱਦਮੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਇਹ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁੱਜਰ ਨਾਮ ਦਾ ਵਿਅਕਤੀ ਹੈ, ਇਹ ਬੇਸਿਕਲੀ ਸੁਰਖਪੀਰ ਰੋਡ ਦੇ ਉੱਪਰ ਰਹਿੰਦਾ ਹੈ ਤੇ ਇਹਦੇ ਜਿਹੜੇ ਅ, ਪਿਓ ਹੈ ਉਹ ਕਬਾੜੀ ਦਾ ਕੰਮ ਕਰਦਾ ਹੈ। ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਇੱਕ ਕਿਸੇ ਮੁਕੱਦਮੇ ਦੇ ਵਿੱਚ ਗਿਆ ਸੀਗਾ। ਜੇਲ੍ਹ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ, ਜੋ ਇਸਨੇ ਇੱਕ ਨਿਕਨੇਮ ਸਾਨੂੰ ਦੱਸਿਆ, ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ। ਉਸਨੇ ਇਸ ਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ, ਸਾਡਾ ਕੋਈ ਸਮਾਨ ਹੈਗਾ, ਉਹ ਜਿਹੜਾ ਹੈ ਸਮਾਨ ਤੂੰ ਮੱਧ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਹੈ। ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚਲਾ ਜਾਂਦਾ ਹੈ। ਇੱਥੋਂ ਟ੍ਰੇਨ ਪਕੜ ਕੇ bathinda ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਹੈ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਹੈ। ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਰਾਹੀਂ ਜਿਹੜੇ ਵਾਪਸ bathinda ਉਤਰਦਾ ਹੈ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਾਹੀਂ ਜਾ ਰਿਹਾ ਸੀ ਘਰ ਨੂੰ ਵਾਪਸ, ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ, ਇਹਨੂੰ ਰੋਕਿਆ ਗਿਆ। ਇਹਦੇ ਕੋਲੋਂ ਜਿਹੜੀ ਪੋਜੈਸ਼ਨ ਦੇ ਵਿੱਚੋਂ ਇਹ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਹੈ, ਜਿਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ ਪੰਜ ਦੇਸੀ ਪਿਸਤੌਲ, ਜਿਹਦੇ ਵਿੱਚੋਂ ਚਾਰ ਬੱਤੀ ਬੋਰ ਨੇ, ਇੱਕ ਤੀਹ ਬੋਰ ਦਾ ਤੇ ਗਿਆਰਾਂ ਜਿੰਦਾ ਕਾਰ*ਤੂਸ ਬਰਾਮਦ ਕੀਤੇ ਗਏ ਨੇ, ਜਿਸ ਦੇ ਵਿੱਚ ਛੇ ਜਿਹੜੇ ਅ, ਜਿੰਦਾ ਕਾਰ*ਤੂਸ ਬੱਤੀ ਬੋਰ ਦੇ ਆ ਤੇ ਪੰਜ ਜਿਹੜੇ ਜਿੰਦਾ ਕਾਰ*ਤੂਸ ਤੀਹ ਬੋਰ ਦੇ ਹੈਗੇ ਆ। ਫਰਦਰ ਜਿਹੜੀ ਹੈਗੀ ਹੈ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਸਾਡਾ ਮੇਨ ਜਿਹੜਾ ਤਫਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ, ਇਹਨੇ ਕਿਸੇ ਵਾਰਦਾਤ ਵਾਸਤੇ ਵਰਤਣੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ, ਉਸ ਵਾਸਤੇ ਜਿਹੜੀ ਹੈਗੀ ਇਹਦੀ ਜਿਹੜੀ ਪੁੱਛਗਿੱਛ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਕਿਸੇ ਗੈਂਗ ਨਾਲ ਲਿੰਕ ਹੈ?
ਅ, ਡ- ਅ, ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ, ਪਰੰਤੂ ਜਦੋਂ ਇਹ ਅ, ਕਿਉਂਕਿ ਇਹਦੇ ਉੱਪਰ ਦੋ ਮੁਕੱਦਮੇ ਦਰਜ ਨੇ। ਇੱਕ ਮੁਕੱਦਮਾ ਪਿੱਛੇ ਜੇ ਇਹਦੇ ਤੇ ਸਨੈਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ, ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਕੁਝ ਪੈਸਿਆਂ ਦੀ ਖੋਹ ਕੀਤੀ ਸੀਗੀ, ਉਸ ਸੰਬੰਧ ਦੇ ਵਿੱਚ ਪੰਜ ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ। ਤਾਂ ਉਸ ਐਫ ਆਈ ਆਰ ਦੇ ਵਿੱਚ ਜਦੋਂ ਇਹਦੀ ਗ੍ਰਿਫਤਾਰੀ ਹੁੰਦੀ ਹੈ ਤੇ bathinda ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ, ਤਾਂ ਪਹਿਲਾਂ ਹੀ ਤੋਂ ਬੰਦ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ। ਜਦੋਂ ਉਸ ਦੇ ਨਾਲ ਇਹਦੀ ਰਾਬਤਾ ਹੋਇਆ ਤਾਂ ਉਸਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ। ਉਸਨੇ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉੱਥੋਂ ਲੈ ਕੇ ਆਉਣਾ ਹੈ। ਅੱਗੇ ਫਰਦਰ ਜਿਹੜਾ ਹੈਗਾ ਇਹਨੂੰ ਪੈਸਿਆਂ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ, ਤੈਨੂੰ ਅਸੀਂ ਪੈਸੇ ਵੀ ਦੇਵਾਂਗੇ। ਤੇ ਇਹ ਜਿਹੜੇ ਵੈਪਨ ਸੀਗੇ, ਇਹ ਉਹਦੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ। ਉਹ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਾ ਹੈ। ਫਰਦਰ ਜਿਹੜੀ ਹੈਗੀ ਅਸੀਂ ਪੁੱਛਗਿੱਛ ਜਿਹੜੀ ਹੈਗੀ ਹੈ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਬਾਰੇ ਵੀ ਸਾਨੂੰ ਇਨਪੁਟਸ ਮਿਲੀਆਂ ਨੇ। ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਕਿੰਨੇ ਦਿਨ ਹੋ ਗਏ ਫੜੇ ਨੂੰ?
ਇਹ ਸਰ ਸਮਾਨ ਮੰਗਵਾਇਆ ਸੀ, ਉਹ ਕਿਹੜੇ ਗੈਂਗ ਨੂੰ ਤੋਂ ਪਹਿਲੇ ਮੰਗਵਾਇਆ?
ਜਿਹੜਾ ਮੰਗਵਾਇਆ, ਉਹਦਾ ਨਿਕਨੇਮ ਸਾਹਮਣੇ ਆਇਆ ਸਾਡੇ ਕੋਲ। ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ, ਕਿਉਂਕਿ ਉਹ ਬੰਦਾ ਜਿਹੜਾ ਹੈਗਾ, ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ, ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ, ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਤਫਤੀਸ਼ ਕਰਕੇ ਉਹਦੀ ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਬੰਦੇ ਦੀ, ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਉਂਕਿ ਸਰ, ਪੰਜ ਪਿਸਟਲ ਮਿਲੇ ਹੈਗੇ ਆ, ਗੈਂਗ ਨਾਲ ਸੰਬੰਧ ਹੋ ਸਕਦੇ ਇਸੇ ਨੂੰ ਵੀ ਜਾਂਚ ਕੀਤੀ ਜਾਵੇ।
ਦੇਖੋ, ਜਿਹੜਾ ਇਹ ਬੰਦਾ ਫੜਿਆ, ਇਹਦੇ ਬੇਸਿਕਲੀ ਖੁਦ ਦੇ ਤੇ ਕਿਸੇ ਗੈਂਗ ਨਾਲ ਸੰਬੰਧ ਨਹੀਂ ਹੈਗੇ, ਪਰੰਤੂ ਜਿਹੜੇ ਬੰਦੇ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈਗਾ, ਜਦੋਂ ਉਹਦੀ ਆਇਡੈਂਟੀਫਿਕੇਸ਼ਨ ਹੋ ਜਾਊਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗ ਨਾਲ ਵੀ ਸੰਬੰਧਿਤ ਹੋਵੇ, ਕਿਉਂਕਿ ਪੰਜ ਜਿਹੜੇ ਹੈਗੇ ਨੇ ਵੈਪਨ ਹੈਗੇ ਆ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਆਪਣੇ ਕਿਸੇ ਬੰਦੇ ਨੇ ਕਰਵਾਈ ਸੀਗੀ। ਇਹਨੂੰ ਪੇਮੈਂਟ ਦਾ ਵੀ ਨਹੀਂ ਆਈਡੀਆ ਹੈਗਾ। ਇਹਦਾ ਬੇਸਿਕਲੀ ਪਰਪਸ ਸੀਗਾ ਜਿਵੇਂ ਕੁਰੀਅਰ ਵਾਂਗੂ ਇਹ ਬਠਿੰਡੇ ਤੋਂ ਜਾਂਦਾ ਹੈ, ਉੱਥੇ ਮੱਧ ਪ੍ਰਦੇਸ਼ ਜਾ ਕੇ ਕਲੈਕਟ ਕਰਕੇ ਵਾਪਿਸ ਜਦੋਂ ਆਉਂਦਾ ਤੇ ਵਾਪਸੀ ਤੇ ਜਿਹੜਾ ਹੈਗਾ ਇਹ ਫੜਿਆ ਗਿਆ।
ਡਿਲੀਵਰੀ ਦੇਣੀ ਸੀ ਕਿਸੇ ਨੂੰ ਇੱਥੇ ਜਾਂ ਕੋਈ ਹਾਲੇ ਪਤਾ ਹੀ ਨਹੀਂ ਸੀ ਇਸ ਨੂੰ ਕੀ ਚੱਲ
ਨਹੀਂ, ਇਸ ਨੂੰ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀ ਜਦੋਂ ਤੋਂ ਲੈ ਕੇ ਤੇ ਬਠਿੰਡੇ ਦੇ ਵਿੱਚ ਪਹੁੰਚ ਜਾਏਗਾ, ਘਰ ਦੇ ਵਿੱਚ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਸਾਡੇ ਨਾਲ ਕਨੈਕਟ ਕਰਨਾ, ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ। ਫਰਦਰ ਉਹਨਾਂ ਨੇ ਜਿਹੜੇ ਕਿਸ ਬੰਦੇ ਨੂੰ ਸਪਲਾਈ ਕਰਨੇ ਸੀਗੇ, ਉਸ ਐਂਗਲ ਤੇ ਵੀ ਅਸੀਂ ਜਾਂਚ ਕਰ ਰਹੇ ਹਾਂ।
ਸਰ, ਪੈਸੇ ਕਿੰਨੇ ਦੀ ਗੱਲ ਹੋਈ ਸੀ ਇਹਨੂੰ ਦੇਣ ਬਾਰੇ? ਕਿੰਨੇ ਸੌ?
ਦੇਖੋ, ਉਹਨਾਂ ਨੇ ਐਗਜ਼ੈਕਟ ਅਮਾਉਂਟ ਨਹੀਂ ਇਹਨੂੰ ਦੱਸੀ ਸੀ, ਬਟ ਇਹਨੂੰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਜਦੋਂ ਤੂੰ ਸਾਡੀ ਕੰਮ ਕਰ ਦੇਂਗਾ, ਉਸ ਤੋਂ ਬਾਅਦ ਤੈਨੂੰ ਅਸੀਂ ਜਿਹੜੀ ਹੈਗੀ ਕੁਝ ਪੇਮੈਂਟ ਜਿਹੜੀ ਹੈਗੀ ਜ਼ਰੂਰ ਦੇਵਾਂਗੇ।
ਇਹ ਅਸਲਾ ਇੰਡੀਅਨ ਹੈ ਜਾਂ ਇੰਪੋਰਟਡ ਹੈ?
ਨਹੀਂ, ਇਹ ਸਾਰੇ ਦੇਸੀ ਪਿਸਤੌਲ ਨੇ, ਕੰਟਰੀ ਮੇਡ ਹੈਗੇ ਆ। ਚਾਰ ਜਿਹੜੇ ਬੱਤੀ ਬੋਰ ਦੇ ਨੇ ਤੇ ਇੱਕ ਜਿਹੜਾ ਹੈਗਾ ਤੀਹ ਬੋਰ ਦਾ।
ਜਿਹੜਾ ਬੰਦਾ ਜੇਲ੍ਹ ਚ ਸਰ, ਉਹਦਾ ਪਤਾ ਲੱਗਿਆ ਕਿਸ ਮਾਮਲੇ ਚ ਆ ਬੰਦਾ?
ਜਿਹੜਾ ਇਹਦੀ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਆਇਆ ਬੰਦਾ, ਇਹਨੇ ਉਸ ਦਾ ਨਿਕਨੇਮ ਦੱਸਿਆ, ਤਾਂ ਉਸ ਨਿਕਨੇਮ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਰੋਬੋਰੇਟ ਕਰਾਂਗੇ ਕਿ ਉਹ ਬੰਦਾ ਮੇਨ ਕੌਣ ਹੈਗਾ, ਉਹਦਾ ਨਾਮ ਕੀ ਹੈ। ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨੂੰ ਪ੍ਰੋਡਕਸ਼ਨ ਯੂਨਿਟ ਤੇ ਲਿਆ ਕੇ ਫਰਦਰ ਜਿਹੜੀ ਤਫਤੀਸ਼ ਕੀਤੀ ਜਾਵੇਗੀ।
ਸਰ, ਕਦੋਂ ਤੋਂ ਕਰਦਾ ਹੈ?
ਇਹ ਜਿਹੜਾ ਇਹ ਫਸਟ ਟਾਈਮ ਗਿਆ ਸੀਗਾ, ਬਟ ਪਹਿਲਾਂ ਤੋਂ ਇਹਦੇ ਤੇ ਕ੍ਰਿਮੀਨਲ ਹਿਸਟਰੀ ਹੈਗੀ, ਦੋ ਮੁਕੱਦਮੇ ਦਰਜ ਹੈ। ਇੱਕ ਮੁਕੱਦਮਾ ਇਹਦੇ ਉੱਪਰ ਤਿੰਨ ਸੌ ਪੈਂਹਠ ਐਸਸੀ ਐਸਟੀ ਇੱਕ ਦਾ ਦਰਜ ਹੈ। ਸੈਕੰਡ ਮੁਕੱਦਮਾ ਇਹਦੇ ਤੇ ਲੁੱਟ ਖੋਹ ਦਾ ਦਰਜ ਹੈਗਾ। ਥਰਡ ਮੁਕੱਦਮਾ ਜਿਹੜਾ ਹੈਗਾ ਆਰਮਜ਼ ਐਕਟ ਦਾ ਦਰਜ ਹੋਇਆ।
ਅਜੇ ਇਹ 'ਚ ਇੱਕ ਹੋਰ ਨਵੀਂ ਗੱਲ ਆ। ਇਹਦਾ ਘਰ ਹੈਗਾ ਸੁਰਖੀ ਦੇ ਸਟੇਸ਼ਨ ਤੋਂ ਇਹ ਭਾਗੂ ਰੋਡ ਵੱਲ ਨੂੰ, ਇਹਦਾ ਮਤਲਬ ਇਹ ਕਿਸੇ ਨੂੰ ਡਿਲੀਵਰੀ ਦੇਣ ਹੀ ਜਾ ਰਿਹਾ ਹੋਊ।
ਡੈਫੀਨਿਟਲੀ ਜਦੋਂ ਇਹ ਇਹਦੇ ਉੱਤੇ ਉਤਰਦਾ ਹੈ, ਪਹਿਲਾਂ ਵੀ ਜਿਹੜਾ ਹੈਗਾ ਇਹ ਡਾਇਰੈਕਟ ਜਿਹੜਾ ਬਠਿੰਡੇ ਟ੍ਰੇਨ ਦਾ ਹੀ ਘਰ ਨਹੀਂ ਆਇਆ, ਪਹਿਲਾਂ ਵੀ ਕਾਫੀ ਟ੍ਰੇਨਾਂ ਚੇਂਜ ਜਿਹੜੀਆਂ ਹੈਗੀਆਂ ਬਦਲ ਬਦਲ ਕੇ ਆ ਰਿਹਾ ਸੀਗਾ, ਤੇ ਉਸੇ ਪਰਪਸ ਰਾਹੀਂ ਕਿ ਕਿਸੇ ਨੂੰ ਪਤਾ ਨਾ ਲੱਗ ਜੇ, ਆਪਣਾ ਰੂਟ ਬਦਲ ਬਦਲ ਕੇ ਘਰ ਨੂੰ ਵੱਲ ਨੂੰ ਜਾ ਰਿਹਾ ਸੀ।
ਪਹਿਲਾਂ ਵੀ ਇਹਦੀ ਇਸ ਤਰ੍ਹਾਂ ਲੈ ਕੇ ਆਇਆ?
ਨਹੀਂ, ਪਹਿਲੀ ਵਾਰੀ ਇਹ ਫਸਟ ਇਹਦੀ ਪੁੱਛਗਿੱਛ ਦੇ ਵਿੱਚ ਆਇਆ, ਫਸਟ ਟਾਈਮ ਬੰਦਾ ਜਿਹੜਾ ਹੈਗਾ ਨਸ਼ਾ ਲੈਣ, ਉਹ ਸੌਰੀ, ਵੈਪਨ ਲੈਣ ਗਿਆ ਸੀ।
ਸਰ, ਅਸਲਾ ਲੈ ਕੇ ਕਿੱਦਣ ਆਇਆ? ਫੜਿਆ ਤਾਂ ਕੱਲ੍ਹ ਗਿਆ ਕਿੱਦਣ?
ਜਿਸ ਦਿਨ ਲੈ ਕੇ ਆਇਆ, ਕੱਲ ਹੀ ਫੜਿਆ ਗਿਆ।
ਸਰ, ਇਹ, ਅਹ, ਜਿਵੇਂ ਇੱਕੀ ਸਾਲ ਦੀ ਉਮਰ ਹੈ, ਸਿਰਫ ਪੈ- ਪੈਸੇ ਹੀ ਪਰਪਸ ਹੈ ਜਾਂ ਹੋਰ ਵੀ ਪਰਪਸ ਸੀ?
ਨਹੀਂ, ਇਹਦਾ ਜਿਹੜਾ ਪਰਪਸ ਪੈਸਾ ਹੈਗਾ, ਕਿਉਂਕਿ ਬੇਸਿਕਲੀ ਕੋਈ ਕੰਮ ਨਹੀਂ ਕਰਦਾ, ਇਹ ਬੇਰੁਜ਼ਗਾਰ ਬ- ਅਹ ਮੁੰਡਾ ਸੀਗਾ ਤੇ ਜਸਟ ਥੋੜੀ ਜਿਹੀ ਪੈਸੇ ਦੇ ਲਾਲਚ ਦੇ ਵਿੱਚ ਜਿਹੜਾ ਹੈਗਾ ਇਹ ਬਹਿਕਾਵੇ ਦੇ ਵਿੱਚ ਆ ਗਿਆ ਤੇ ਜਿਹੜਾ ਇਸ ਕੰਮ ਨੂੰ ਕਰ ਬੈਠਾ।
ਕਹਿੰਦਾ ਹੀ
ਇਹਨੂੰ ਐਸਪੀ ਸਾਹਿਬ, ਇਹਨੂੰ ਕਿਸੇ ਨੇ ਗਾਈਡ ਤਾਂ ਕੀਤਾ ਹੀ ਹੋਊਗਾ ਜੇਲ੍ਹ ਜਿਵੇਂ ਹੈ ਵੀ ਤੂੰ ਆਹ ਲੈ ਕੇ ਆਉਣਾ, ਕਿੱਥੇ ਜਾਣਾ, ਕਿਹਨੂੰ ਮਿਲਣਾ, ਤੇ ਸਾਰਾ।
ਉਹ ਡੈਫੀਨਿਟਲੀ ਫੋਨ ਤੇ ਕੰਟੈਕਟ ਇਹਨਾਂ ਦਾ ਰਿਹਾ। ਅਬ ਉੱਥੇ ਜਾ ਕੇ ਜਦੋਂ ਜਦੋਂ ਰਸਤਾ ਦੱਸਿਆ ਉਹਨਾਂ ਨੇ, ਕਿਹੜੇ ਸ਼ਹਿਰ ਉਤਰਨਾ, ਸਾਰਾ ਫੋਨ ਰਾਹੀਂ ਇਹਨੂੰ ਉਹ ਉਹਨਾਂ ਨੇ ਗਾਈਡ ਕੀਤਾ।
ਇਹਦੇ ਚ ਜਿਵੇਂ ਇਹ ਐਮਪੀ ਤੋਂ ਲੈ ਕੇ ਆਏ ਆ, ਪੁੱਛ ਗਿੱਛ ਦੌਰਾਨ ਇਹਨੇ ਦੱਸਿਆ ਵੀ ਹੋਣਾ ਪੁਲਿਸ ਨੂੰ ਕਿ ਮੈਂ ਆ ਬੰਦਾ, ਕੀ ਉਹ
ਕਿਹੜੀ ਜਗ੍ਹਾ ਤੋਂ ਲੈ ਕੇ ਆਏ?
ਕਿਹਨੂੰ ਮਿਲਿਆ?
ਨੋਮੀਨੇਟ ਕੀਤੇ ਜਾ ਰਹੇ ਆ ਜਾਂ ਨਹੀਂ?
ਨਹੀਂ, ਇਹਨੇ ਜਿਹੜਾ ਐਗਜ਼ੈਕਟ ਐਮਪੀ ਵਾਲੇ ਬੰਦੇ ਦੀ ਇਹਨੂੰ ਐਗਜ਼ੈਕਟ ਡਿਟੇਲਸ ਨਹੀਂ ਪਤਾ, ਬਟ ਇਹਨੇ ਸਾਨੂੰ ਜਿਹੜਾ ਕਿਹੜੇ ਪੁਆਇੰਟ ਸੀਗਾ, ਕਿਹੜਾ ਜਿਹੜੇ ਜਗ੍ਹਾ ਸੀਗੀ ਤੇ ਜਿਹੜਾ ਟਾਊਨ ਸੀਗਾ, ਉਸ ਬਾਰੇ ਇਹਨੇ ਸਾਨੂੰ ਡਿਟੇਲਸ ਕਾਫੀ ਸ਼ੇਅਰ ਕੀਤੀਆਂ ਨੇ।
ਐਮਪੀ ਵਾਲੇ ਬੰਦੇ।
ਫਰਦਰ ਅਸੀਂ ਹੁਣ ਟੀਮ ਭੇਜਾਂਗੇ, ਕਿਉਂਕਿ ਡੈਫੀਨਿਟਲੀ ਜਿੱਥੇ ਵੀ ਅਹ, ਕੋਈ ਵੀ ਜਿਹੜੀ ਜਗ੍ਹਾ ਹੈਗੀ ਆ, ਆਲਮੋਸਟ ਸੀਸੀਟੀਵੀ ਨਾਲ ਕਵਰ ਹੁੰਦੀਆਂ ਨੇ। ਅਸੀਂ ਉਹ ਸਾਰੇ ਐਂਗਲਾਂ ਤੋਂ ਜਾਂਚ ਕਰਕੇ ਪ੍ਰੋਪਰ ਉਹਨੂੰ ਨੋਮੀਨੇਟ ਕਰਾਂਗੇ।
ਇਸ ਤੋਂ ਪਹਿਲਾਂ ਵੀ ਐਮਪੀ ਦਾ ਅਸਲਾ ਜਿਹੜਾ ਹੈਗਾ ਪੰਜਾਬ ਦੇ ਵਿੱਚ, ਖਾਸ ਕਰਕੇ bathinda ਦੇ ਵਿੱਚ ਕਈ ਵਾਰ ਪਕੜਿਆ ਜਾ ਚੁੱਕਿਆ ਹੈ। ਅੱਗੇ ਲਿੰਕ ਨਹੀਂ ਮਿਲ ਰਹੇ ਹੈਗੇ ਵੀ ਕੌਣ ਬੰਦੇ ਨੇ ਜਿਹੜੇ ਪੰਜਾਬ ਦਾ ਅਸਲਾ ਭੇਜਦੇ।
ਦੇਖੋ, ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ, ਰਿਕਵਰੀ ਹੋਣ ਤੋਂ ਬਾਅਦ ਜਿਹੜੀ ਹੈਗੀ ਹੈ ਕੋਸ਼ਿਸ਼ ਹੁੰਦੀ ਵੀ ਜਿਹੜਾ ਬੈਕਵਰਡ ਲਿੰਕ ਹੈ ਜਗ੍ਹਾ, ਉਹਨੂੰ ਕਲੀਅਰ ਕੀਤਾ ਜਾਵੇ, ਕਿਉਂਕਿ ਯਾਰ ਅਦਰਵਾਈਜ਼ ਜਿਹੜਾ ਬੰਦਾ ਬਾਹਰ ਬੈਠਾ ਐਮਪੀ ਦੇ ਵਿੱਚ ਵੇਚ ਰਿਹਾ, ਉਹ ਤਾਂ ਹੋਰ ਵੀ, ਕਿਉਂਕਿ ਇਹਦਾ ਸੌਫਟ ਟਾਰਗੇਟ ਸਕੇ ਨੇ, ਈਜ਼ੀਲੀ ਹੋ ਜਾਂਦੇ ਨੇ। ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਨ ਬੰਦਾ ਸਪਲਾਇਰ ਹੈਗਾ, ਉਹਨੂੰ ਨੈਬ ਕੀਤਾ ਜਾਵੇ ਇਸ ਮੁਕੱਦਮੇ ਦੇ ਵਿੱਚ।
ਸਰ, ਇਹਨਾਂ ਤੋਂ ਕੋਈ ਮੋਬਾਈਲ ਹੋਰ ਬਰਾਮਦ ਹੋਏਗਾ ਕਿ ਪੇਮੈਂਟ ਕੈਸ਼ ਕੀਤੀ?
ਨਹੀਂ, ਪੇਮੈਂਟ ਇਹਨੇ ਨਹੀਂ ਕੀਤੀ, ਬਟ ਇਹਦਾ ਮੋਬਾਈਲ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ। ਜਿਹੜੇ ਜਿਹੜੇ ਨੰਬਰਸ ਨਾਲ ਗੱਲ ਕੀਤੀ ਇਹਨੇ, ਉਹ ਸਾਡੇ ਕੋਲ ਸਾਰੇ ਹੈਗੇ ਆ। ਅਸੀਂ ਉਹਨੂੰ ਫਰਦਰ ਜਿਹੜੀ ਹੈਗੀ ਹੈ ਅੱਗੇ ਅਹ, ਜੋ ਤਫਤੀਸ਼ ਦੇ ਵਿੱਚ ਪ੍ਰੋਪਰ ਉਹਨੂੰ ਕਰਕੇ, ਜਦੋਂ ਪ੍ਰੋਪਰ ਬੰਦੇ ਆਇਡੈਂਟੀਫਾਈ ਹੋ ਜਾਣਗੇ, ਪ੍ਰੋਪਰ ਨੋਮੀਨੇਟ ਕਰਾਂਗੇ।
ਸਰ, ਲੱਗਦਾ ਤਾਂ ਜੇਲ੍ਹ ਤੋਂ ਸਾਰਾ ਨੈਟਵਰਕ ਚੱਲ ਰਿਹਾ ਹੈ, ਜਿਸ ਤਰ੍ਹਾਂ ਬੰਦੇ ਨੇ ਗਾਇਬ ਕੀਤਾ।
ਨਹੀਂ, ਡੈਫੀਨਿਟਲੀ ਜੇਲ੍ਹ ਦੇ ਵਿੱਚ ਨੈਟਵਰਕ ਵਾਲੀ ਗੱਲ ਨਹੀਂ ਹੈ, ਬਟ ਇਹ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਬੰਦਾ, ਜੇਲ੍ਹ ਦੇ ਵਿੱਚ ਬੰਦੇ ਨੇ ਇਹਨੂੰ ਦੱਸਿਆ ਵੀ ਇਹ ਜਿਹੜੀ ਚੀਜ਼ ਹੈਗੀ ਸਾਡੀ ਲੈ ਕੇ ਆਉਣੀ ਹੈ, ਕਿਉਂਕਿ ਅਹ, ਅਹ, ਜੇ ਜੇਲ੍ਹ ਦੇ ਵਿੱਚੋਂ ਇਹਨੂੰ ਫੋਨ ਰਾਹੀਂ ਕੀਤਾ ਹੁੰਦਾ, ਫਿਰ that is separate thing, but ਇਹ ਬੰਦਾ ਜੇਲ੍ਹ ਦੇ ਵਿੱਚ ਹੀ ਗਿਆ ਸੀ ਕਿਸੇ ਮੁਕੱਦਮੇ ਦੇ ਵਿੱਚ ਤੇ ਸੇਮ ਹੀ ਬੈਰਕ ਦੇ ਵਿੱਚ ਬੰਦ ਸੀਗੇ।
ਇਸ ਸੰਬੰਧੀ ਸਰ
ਕੋਈ ਐਮਪੀ ਪੁਲਿਸ ਨਾਲ ਕੋਈ ਕੰਟੈਕਟ ਕੀਤਾ ਹੈ ਵੀ ਜਿਹੜੇ ਕੋਲ ਸਪਾਈ ਹੋਈ ਹੈ ਉਹਨਾਂ ਪੜੂੰਗਾ?
ਦੇਖੋ, ਫਿਲਹਾਲ ਅਸੀਂ ਇੱਕ ਟੀਮ ਆਪਣੀ ਐਮਪੀ ਦੇ ਵਿੱਚ ਬੇਸਿਕ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕਰਨ ਵਾਸਤੇ ਭੇਜਾਂਗੇ। ਜਦੋਂ ਸਾਨੂੰ ਜਿੱਥੇ ਲੋੜ ਹੋਊਗੀ, ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ।
ਐਸਪੀ ਸਾਹਿਬ, ਪਿਕ ਐਂਡ ਡ੍ਰੌਪ ਲਈ ਕੀ ਪੈਸਾ ਦੇਣਾ ਸੀ?
ਪੈਸਾ ਦੇਣਾ ਸੀਗਾ ਇਹਨੂੰ, ਈਜ਼ੀ ਮਨੀ।
ਕੋਈ ਕੋਈ ਦੱਸਿਆ ਨਹੀਂ ਕਿੰਨੇ ਪੈਸੇ?
ਨਹੀਂ ਨਹੀਂ, ਪੈਸੇ ਦੀ ਅਮਾਉਂਟ ਨਹੀਂ ਦੱਸੀ ਸੀਗੀ, ਬਟ ਉਹਨਾਂ ਨੇ ਇਹਨੂੰ ਇਹ ਕਿਹਾ ਸੀ ਵੀ ਜਦੋਂ ਤੁਹਾਡਾ ਕੰਮ ਕੰਪਲੀਟ ਹੋ ਜਾਊਗਾ, ਅਸੀਂ ਤੈਨੂੰ ਜਿਹੜੇ ਹੈਗੇ ਪੈਸੇ ਪੇ ਕਰਾਂਗੇ।
ਐਮਪੀ ਪੁਲਿਸ ਨੂੰ ਕੰਟੈਕਟ
ਨਹੀਂ, ਅਸੀਂ ਇੱਕ ਟੀਮ ਭੇਜ ਕੇ ਪਹਿਲਾਂ ਬੇਸਿਕ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਦੋਂ ਸਾਨੂੰ ਲੋੜ ਹੋਊਗੀ, ਫਿਰ then we will contact them.
Sir, ਪ੍ਰੋਸੀਜਰ ਵੀ ਚੱਲ ਰਿਹਾ ਕਿ ਜੇਲ੍ਹ 'ਚ ਜਦੋਂ ਕਿਸੇ ਮੁਲਜ਼ਮ ਨੂੰ ਰੱਖਿਆ ਜਾਂਦਾ ਕਿ ਉਹੋ ਜਿਹੇ ਮੁਲਜ਼ਮਾਂ ਦੇ ਨਾਲ ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਹੋਈ ਹੈ ਕੋਈ ਵੱਡੇ ਅਪਰਾਧ ਦੇ ਵਿੱਚ, ਉਹਨਾਂ ਤੋਂ ਵੱਖਰਾ ਰੱਖਿਆ ਜਾਵੇ, ਕਿਉਂਕਿ ਜੇਲ੍ਹ ਤੋਂ ਤਾਂ ਵੱਡੇ ਅਪਰਾਧ ਕਰਨ ਨਿਕਲ ਰਹੇ ਨੇ, ਮਤਲਬ ਇਹ।
ਦੇਖੋ, ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਅਲਟੀਮੇਟਲੀ ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਇੱਕ ਬੈਰਕ ਦੇ ਵਿੱਚ ਹੋਣ ਕਰਕੇ ਜਿਹੜੀ ਹੈਗੀ ਇਹਨਾਂ ਦੀ ਆਪਸ ਵਿੱਚ ਕਮਿਊਨੀਕੇਸ਼ਨ ਹੋਈ ਹੈ। ਇਹ ਤਾਂ ਜਿਹੜਾ ਬੰਦਾ ਹੈਗਾ, ਉਹਨੇ ਖੁਦ ਦੇਖਣਾ ਵੀ ਜਦੋਂ ਇਹ ਕਿਸੇ crime ਨੂੰ ਕਰਨਾ ਹੈ ਕਿ ਨਹੀਂ ਕਰਨਾ, crime ਕੀ ਹੈ ਤੇ ਕੰਮ ਕੀ ਹੈ, ਦੋਨਾਂ ਦੇ ਵਿੱਚ ਆਇਡੈਂਟੀਫਿਕੇਸ਼ਨ ਹੀ ਕਰਨੀ ਜਿਹੜੀ ਬੰਦੇ ਦਾ ਖੁਦ ਦਾ ਫਰਜ਼ ਵੀ ਬਣਦਾ ਹੈ। ਜਦੋਂ ਆਪਾਂ ਕੋਈ ਗਲਤ ਰਸਤਾ ਚੂਜ਼ ਕਰਦੇ ਹਾਂ ਤਾਂ definitely we have to face the law.